ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਅੱਜ ਇੱਕ ਵੀਡੀਓ ਬਣਾ ਰਹੇ ਹਾਂਗੇ ਜੜੋਂ ਵਾਲ ਕਾਲੇ ਕਰਨ ਦੀ, ਜਿਹੜੀ ਕਿ ਸਾਡੇ ਘਰ ਖੁਦ ਅਜਮਾਈ ਹੋਈ ਹੈਗੀ ਅਸੀਂ ਨੇ। ਤੇ ਹਾਂਜੀ, ਉਹ ਦੋ ਚੀਜ਼ਾਂ ਤੋਂ ਹੀ ਬਣਦੀ ਹੈਗੀ ਹਨਾ। ਤੇ ਜਿਵੇਂ ਕਿ ਹਨਾ, ਇੱਕ ਆਪਾਂ ਖੋਪੇ ਦਾ ਤੇਲ ਲੈ ਲੈਣਾ ਗਾ, ਨਾਰੀਅਲ ਦਾ ਤੇਲ। ਹਾਂਜੀ, ਜੇ ਅਸੀਂ ਪਹਿਲਾਂ ਬਣਾਈ ਸੀਗੀ, ਅਸੀਂ ਪੰਜ ਸੌ ਐਮ ਐਲ ਲੈਤਾ ਸੀਗਾ ਨਾਰੀਅਲ ਦਾ ਤੇਲ, ਅੱਧਾ ਲੀਟਰ, ਤੇ ਅਸੀਂ ਤਿੰਨ ਸੌ ਤਿੰਨ ਸੌ ਗ੍ਰਾਮ ਲੈਤੇ ਸੀ ਅਸੀਂ ਨੇ ਔਲੇ, ਹਰੇ ਔਲੇ ਸੀ ਉਦੋਂ, ਦੇਸੀ ਔਲੇ ਆਏ ਹੋਏ ਸੀਗੇ, ਉਦੋਂ ਬਣਾਏ ਸੀ ਅਸੀਂ ਨੇ। ਹਾਂਜੀ, ਜਿਵੇਂ ਕਿ ਹੁਣ ਨਹੀਂ ਮਿਲ ਰਹੇ ਤਾਂ ਤੁਸੀਂ ਸੁੱਕੇ ਔਲੇ ਨਹੀਂ ਹੁੰਦੇ, ਪੰਸਾਰੀਆਂ ਤੋਂ ਮਿਲ ਜਾਂਦੇ ਨੇ ਪੀਸੇ ਪਸਾਏ, ਉਹ ਲਿਆ ਕੇ ਵੀ ਬਣਾ ਸਕਦੇ ਹੋ ਤੁਸੀਂ। ਤੇ ਉਹ ਵੀ ਮੈਂ ਤੁਹਾਨੂੰ ਵਿਧੀ ਦੱਸੂਗੀ, ਵੀਡੀਓ ਬਣਾਈ ਹੈ ਮੈਂ ਵੀ ਉਹ ਕਿੱਦਾਂ ਆਪਾਂ ਕਰਨਾ ਗਾ, ਕਿੱਦਾਂ ਨਹੀਂ ਕਰਨਾ ਗਾ, ਤੇ ਤੁਸੀਂ ਉਹ ਵੀਡੀਓ ਜ਼ਰੂਰ ਦੇਖੋ। ਤੇ ਉਹ ਅਸੀਂ ਖੁਦ ਅਜਮਾਏ ਹੋਏ ਨੇ। ਇਹ ਤਾਂ ਹੈ ਨਹੀਂ ਵੀ ਜਿਵੇਂ ਆਪਾਂ ਅੱਜ ਲਾ ਲਏ ਤੇ ਹਨਾ ਵੀ ਆਪਾਂ ਚਾਰ ਦਿਨਾਂ ਨੂੰ ਕਹਿੰਦੇ ਵੀ ਆਪਣੇ ਵਾਲ ਭਾਈ ਚਿੱਟੇ ਕਾਲੇ ਨਹੀਂ ਹੋਏ ਹਨਾ। ਵੀ ਛੇ ਮਹੀਨੇ ਜ਼ਰੂਰ ਵਰਤਣਾ ਪੈਂਦਾ, ਛੇ ਮਹੀਨਿਆਂ ਦਾ ਕੋਰਸ ਹੈਗੀ ਹੈਗਾ। ਜਦੋਂ ਕਿ ਆਪਾਂ ਨਾ ਸਿਰ ਨਹਾਉਣਾ, ਉਹ ਤੋਂ ਘੰਟਾ ਡੇਢ ਘੰਟਾ ਪਹਿਲਾਂ ਪੂਰੀ ਮਸਾਜ ਕਰੋ ਤੇਲ ਦੀ, ਉਸ ਤੋਂ ਬਾਅਦ ਆਪਣਾ ਸਿਰ ਧੋ ਲਓ। ਤੇ ਫਿਰ ਉਸ ਤੋਂ ਬਾਅਦ ਵੀ ਹਫਤੇ 'ਚ ਉਹਨੂੰ ਤਿੰਨ ਵਾਰ ਵੀ ਲਾਓ ਤੁਸੀਂ, ਹਫਤੇ 'ਚ ਚਾਰ ਵਾਰ ਵੀ ਲਾਓ, ਜਿੰਨਾ ਜ਼ਿਆਦਾ ਲਾਉਂਗੇ ਉਨਾ ਫਾਇਦਾ ਕਰਦਾ। ਤੇ ਹਾਂ, ਇਹ ਗੱਲ ਸ਼ਰਤੀ ਹੈ ਵੀ ਵਾਲ ਆਪਣੇ ਦੁਬਾਰਾ ਤੋਂ ਕਾਲੇ ਆ ਜਾਂਦੇ ਨੇਗੇ। ਹਾਂਜੀ, ਤੁਹਾਨੂੰ ਮੈਂ ਵੀਡੀਓ ਦਿਖਾਉਣੀ ਆ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਸੁੱਕੇ ਔਲਿਆਂ ਦਾ ਪਾਊਡਰ ਲੈ ਲਵਾਂਗੇ, ਪੀਸੇ ਹੋਏ ਔਲੇ। ਤੇ ਹਾਂਜੀ, ਆਪਾਂ ਇੱਕ ਜਿਹੜਾ ਨਾਰੀਅਲ ਦਾ ਤੇਲ ਲਵਾਂਗੇ, ਉਹ ਆਪਾਂ ਫਰਾਈ ਪੈਨ 'ਚ ਕੱਟ ਲਵਾਂਗੇ। ਹਾਂਜੀ, ਜਦੋਂ ਆਪਣਾ ਤੇਲ ਗਰਮ ਹੋ ਜੇ ਹਨਾ, ਵੀ ਆਪਾਂ ਨੂੰ ਪਤਾ ਲੱਗੇ ਵੀ ਇਹ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਜਿਹੜਾ ਪਾਊਡਰ ਲੈਤਾ ਉਹ ਵਿੱਚ ਇਹਦੇ ਰਲਾ ਦਿਆਂਗੇ। ਹਾਂਜੀ, ਇੱਕ ਇਹ ਧਿਆਨ ਜ਼ਰੂਰ ਰੱਖਿਓ ਤੁਸੀਂ, ਤੁਸੀਂ ਨਾ ਭਾਂਡਾ ਜੇ ਵੀ ਜ਼ਿਆਦਾ ਬਣਾਉਣਾ ਹਨਾ ਤਾਂ ਭਾਂਡਾ ਜ਼ਰੂਰ ਵੱਡਾ ਲਿਓ, ਕਿਉਂਕਿ ਇਹਦੀ ਝੱਗ ਬਣ ਕੇ ਨਾ ਇਹ ਉੱਪਰ ਨੂੰ ਆਉਣ ਲੱਗ ਜਾਂਦਾ ਗਾ। ਮੈਂ ਤਾਂ ਸਿਰਫ ਸੱਠ ਐਮ ਐਲ ਹੀ ਤੇਲ ਲੈਤਾ ਸੀ ਤੇ ਚਾਲੀ ਗ੍ਰਾਮ ਮੈਨੇ ਸੁੱਕੇ ਔਲਿਆਂ ਦਾ ਪਾਊਡਰ ਲੈਤਾ ਸੀਗਾ। ਹਾਂਜੀ, ਮਤਲਬ ਕਿ ਡੇਢਾ ਵੀ ਮਤਲਬ ਕਿ ਡੂਢਾ ਤੇਲ ਲੈਣਾ, ਜਿੰਨਾ ਕਿ ਆਪਣਾ ਔਲੇ ਨੇ ਸੁੱਕੇ ਉਦੋਂ ਦੁੱਗਣਾ ਨਹੀਂ, ਡੂਢਾ ਜ਼ਿਆਦਾ ਤੇਲ ਲੈ ਲਿਓ ਤੁਸੀਂ। ਹਾਂਜੀ, ਤੇ ਭਾਂਡਾ ਜ਼ਰੂਰ ਵੱਡਾ ਲੈ ਲਿਓ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ ਤੁਹਾਨੂੰ ਵੀ ਅਸੀਂ ਪੰਜ ਸੌ ਐਮ ਐਲ ਤੇਲ ਲੈਤਾ ਸੀ ਉਦੋਂ, ਤੇ ਤਿੰਨ ਸੌ ਗ੍ਰਾਮ ਅਸੀਂ ਉਦੋਂ ਮਤਲਬ ਕਿ ਹਰੇ ਦੇਸੀ ਔਲੇ ਲੈਤੇ ਸੀਗੇ। ਹੁਣ ਜਿਵੇਂ ਕਿ ਦੇਸੀ ਔਲੇ ਨਹੀਂ ਮਿਲ ਰਹੇ ਹਨਾ, ਹਰੇ ਔਲੇ ਨਹੀਂ ਮਿਲਦੇ, ਤਾਂ ਤੁਸੀਂ ਇਹ ਔਲੇ ਵੀ ਸੁੱਕੇ ਔਲਿਆਂ ਯੂਜ਼ ਕਰ ਸਕਦੇ ਹੋਗੇ।
ਹਾਂਜੀ, ਇੱਕ ਇਹਨੂੰ ਚੰਗੀ ਤਰ੍ਹਾਂ ਹਿਲਾਈ ਚੱਲਿਓ ਹੈ ਨਾ, ਨਹੀਂ ਇਹ ਨੀਚੇ ਲੱਗਣ ਲੱਗ ਜਾਂਦਾ ਗਾ ਅਤੇ ਇਹਦੀ ਝੱਗ ਬਣਦੀ ਹੋਈ ਰਹਿੰਦੀ ਹੈਗੀ। ਹਾਂਜੀ, ਜੇ ਆਪਾਂ ਹਿਲਾਉਣੋਂ ਹਟ ਜਾਈਏ ਤਾਂ ਵੀ ਇਹਦੀ ਝੱਗ ਬਣ ਕੇ ਨਾ ਉੱਪਰ ਨੂੰ ਆਉਣ ਲੱਗ ਜਾਂਦਾ, ਫਿਰ ਇਹਦਾ ਨਿਕਲਣ ਦਾ ਡਰ ਰਹਿੰਦਾ ਹੈਗਾ। ਹਾਂਜੀ, ਤੁਸੀਂ ਪੂਰਾ ਹਿਲਾਈ ਚੱਲਿਓ। ਅਤੇ ਜੇ ਤੁਸੀਂ ਹਾਈਬ੍ਰਿਡ ਔਲੇ ਲੈ ਰਹੇ ਹੋ ਨਾ, ਇੱਕ ਥੋੜ੍ਹੇ ਜਿਹੇ ਵੱਡੇ ਹੁੰਦੇ ਨੇ, ਤਾਂ ਉਹਨਾਂ ਵਿੱਚ ਕੱਟ ਜ਼ਰੂਰ ਲਾ ਲਿਓ ਅਤੇ ਉਹਨਾਂ ਨੂੰ ਉਨਾ ਟਾਈਮ ਭੁੰਨਿਓ ਜਿੰਨਾ ਟਾਈਮ ਉਹ ਕੋਲਿਆਂ ਦੀ ਤਰ੍ਹਾਂ ਨਾ ਬਣ ਜਾਣ। ਅਤੇ ਹਾਂਜੀ, ਇਹ ਆਪਣਾ ਸੱਤ ਕੁ ਮਿੰਟ ਹੀ ਲੱਗੇ ਨੇ, ਕਿਉਂਕਿ ਮੈਂ ਤੇਲ ਥੋੜ੍ਹਾ ਲੈਤਾ ਸੀ ਅਤੇ ਪਾਊਡਰ ਵੀ ਥੋੜ੍ਹਾ ਲੈਤਾ ਸੀ। ਬਸ ਸੱਤ ਕੁ ਮਿੰਟ ਸਾਰੇ ਲੱਗੇ ਨੇ ਇਹਨੂੰ ਬਣਾ ਇਹਦੇ ਵਿੱਚ ਭੁੰਨਣ 'ਚ। ਹਾਂਜੀ, ਪੂਰੀ ਸਮੈਲ ਆਉਣ ਲੱਗ ਜਾਂਦੀ ਹੈ ਅਤੇ ਪੂਰਾ ਇਹ ਨਾ ਮਿਸ਼ਰਣ ਕਾਲਾ ਹੋ ਜਾਂਦਾ ਪੂਰਾ। ਹਾਂਜੀ, ਉਸ ਤੋਂ ਇਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਹੈ ਨਾ ਠਾਰ ਲਵਾਂਗੇ। ਇਹਦੇ ਵਿੱਚੋਂ ਨਾ ਪੂਰੀ ਵਧੀਆ ਸਮੈਲ ਆਉਂਦੀ ਹੈਗੀ। ਅਤੇ ਦੇਖੋ ਤੁਸੀਂ, ਜਮਾਂ ਆਇਲ ਕਾਲਾ ਹੋ ਗਿਆ ਬਿਲਕੁਲ। ਹਾਂਜੀ, ਉਸ ਤੋਂ ਬਾਅਦ ਇਹਨੂੰ ਆਪਾਂ ਠਾਰਨ ਤੋਂ ਬਾਅਦ ਇੱਕ ਭਾਂਡੇ ਵਿੱਚ ਕੱਢ ਲਵਾਂਗੇ, ਪੁਣ ਲਵਾਂਗੇ ਪਹਿਲਾਂ ਆਪਾਂ। ਹਾਂਜੀ, ਤੁਸੀਂ ਬਸ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਜਿਵੇਂ ਕਿ ਤੁਸੀਂ ਜ਼ਿਆਦਾ ਹੈ ਨਾ ਆਇਲ ਲੈ ਰਹੇ ਹੋਗੇ ਅਤੇ ਜ਼ਿਆਦਾ ਤੁਸੀਂ ਇਹ ਪਾਊਡਰ ਲੈ ਰਹੇ ਹੋਗੇ, ਤਾਂ ਤੁਸੀਂ ਭਾਂਡਾ ਜਿਹਦੇ ਵਿੱਚ ਤੁਸੀਂ ਇਹ ਤਿਆਰ ਕਰ ਰਹੇ ਹੋ ਉਹ ਵੀ ਵੱਡਾ ਲਿਓ, ਕਿਉਂਕਿ ਮੈਂ ਇੱਕ ਵੀਡੀਓ ਬਣਾਉਣ ਦੇ ਲਈ ਨਾ ਸਿਰਫ ਸੱਠ ਐਮ ਐਲ ਹੀ ਤੇਲ ਲੈਤਾ ਸੀ ਅਤੇ ਚਾਲੀ ਗ੍ਰਾਮ ਮੈਨੇ ਸੁੱਕੇ ਔਲਿਆਂ ਦਾ ਪਾਊਡਰ ਲੈਤਾ ਸੀ, ਇਸ ਤੋਂ ਜ਼ਿਆਦਾ ਨਹੀਂ। ਜਦੋਂ ਅਸੀਂ ਪਹਿਲਾਂ ਬਣਾਇਆ ਸੀ ਉਦੋਂ ਅਸੀਂ ਇਹ ਕੜਾਹੀ ਵਿੱਚ ਤਿਆਰ ਕੀਤਾ ਸੀਗਾ, ਕਿਉਂਕਿ ਵੱਡੇ ਭਾਂਡੇ 'ਚ ਹੀ ਲੋਟ ਆਉਂਦਾ, ਕਿਉਂਕਿ ਇਹਦੀ ਝੱਗ ਬਹੁਤ ਜ਼ਿਆਦਾ ਹੁੰਦੀ ਹੈ, ਉੱਪਰ ਨੂੰ ਆਉਣ ਲੱਗ ਜਾਂਦਾ। ਅਤੇ ਤੁਸੀਂ ਓਨਾ ਚਿਰ ਔਲੇ ਭੁੰਨਿਓ ਜਿੰਨਾ ਚਿਰ ਕਾਲੇ ਨਾ ਹੋ ਜਾਣ, ਜਮਾਂ ਕੋਲਿਆਂ ਦੀ ਤਰ੍ਹਾਂ ਬਣ ਜਾਂਦੇ ਨੇ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਇੱਕ ਸ਼ੀਸ਼ੀ ਵਿੱਚ ਕੱਢ ਲਵਾਂਗੇ। ਜਦੋਂ ਠੰਡਾ ਹੋ ਗਿਆ ਉਸ ਤੋਂ ਬਾਅਦ ਕੱਢਿਓ ਤੁਸੀਂ। ਤੁਸੀਂ ਉਹ ਦੇਖੋ ਵੀ ਹੈ ਨਾ ਕਾਲਾ ਕਾਲਾ ਹੋ ਗਿਆ ਜਮਾਂ ਤੇਲ ਵੀ ਅਤੇ ਉਹ ਪਿੱਛੇ ਵੀ ਜਿਹੜਾ ਉਹਦੇ ਔਇਲਾਂ ਔਲਿਆਂ ਦਾ ਮਾੜਾ ਮਾੜਾ ਚੂਰਨ ਜਿਹਾ ਬਰੀਕ ਰਹਿ ਜਾਂਦਾ ਉਹ, ਤੁਸੀਂ ਉਹ ਵੀ ਵਿੱਚ ਹੀ ਸ਼ੀਸ਼ੀ ਦੀ ਕੱਢ ਲਿਓ, ਕਿਉਂਕਿ ਇਹ ਜਿਵੇਂ ਜਿਵੇਂ ਹੈ ਨਾ ਇਹ ਤੇਲ ਪਿਆ ਰਹੂਗਾ ਵਧੀਆ ਫਾਇਦਾ ਹੀ ਦੇਊਗਾ। ਇਹ ਇਹ ਅਸੀਂ ਖੁਦ ਅਜਮਾਇਆ ਹੋਇਆ ਗਾ, ਇਹਦੇ ਨਾਲ ਵਾਲੇ ਵਾਲ ਕਾਲੇ ਹੁੰਦੇ ਹੀ ਹੁੰਦੇ ਨੇ, ਜੜ੍ਹਾਂ 'ਚੋਂ ਕਾਲੇ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਤਾਂ ਹੈ ਨਹੀਂ ਜਿਹੜੇ ਆਪਣੇ ਚਿੱਟੇ ਹੈਗੇ ਨੇ ਉਹ ਤਾਂ ਚਿੱਟੇ ਰਹਿਣਗੇ ਹੀ ਰਹਿਣਗੇ, ਪਰ ਜਿਹੜੇ ਆਪਣੇ ਹੈ ਨਾ ਹੋਰ ਵਾਲ ਆਉਂਦੇ ਨੇ ਉਹ ਕਾਲੇ ਹੀ ਆਉਂਦੇ ਨੇ। ਫਿਰ ਛੇ ਮਹੀਨੇ ਜ਼ਰੂਰ ਵਰਤੋ ਤੁਸੀਂ ਇਹਨੂੰ ਅਤੇ ਤੁਸੀਂ ਆਪ ਰਿਜ਼ਲਟ ਦੇਖੋਗੇ। ਕੋਈ ਜ਼ਿਆਦਾ ਚੀਜ਼ਾਂ ਨਹੀਂ ਪੈਂਦੀਆਂ ਹੈ ਨਾ, ਸਿਰਫ ਦੋ ਹੀ ਚੀਜ਼ਾਂ ਪੈਂਦੀਆਂ ਨੇ। ਤੁਸੀਂ ਜ਼ਰੂਰ ਬਣਾਇਓ ਇਹਨੂੰ ਆਪਦੇ ਘਰ। ਹਾਂਜੀ, ਹੁਣ ਆਪਾਂ ਸ਼ੀਸ਼ੀ ਵਿੱਚ ਕੱਢ ਲਿਆ।
ਜਦੋਂ ਨਾ ਮਤਲਬ ਕਿ ਜਦੋਂ ਠੰਡ ਸਟਾਰਟਿੰਗ ਹੁੰਦੀ ਹੈ, ਉਦੋਂ ਤਾਂ ਆਪਣੇ ਹਰੇ ਔਲੇ ਆਉਣੇ ਆਉਣੇ ਸ਼ੁਰੂ ਹੋ ਜਾਂਦੇ ਨੇ, ਸਟਾਰਟ ਹੋ ਜਾਂਦੇ ਨੇਗੇ। ਤੁਸੀਂ ਉਦੋਂ ਬਣਾ ਸਕਦੇ ਹੋ। ਜੇ ਤੁਸੀਂ ਹੁਣ ਬਣਾਉਣਾ ਤਾਂ ਤੁਸੀਂ ਹੁਣ ਸੁੱਕੇ ਔਲਿਆਂ ਦਾ ਬਣਾ ਸਕਦੇ ਹੋਗੇ। ਹਾਂਜੀ, ਇੱਕ ਵਾਰ ਜ਼ਰੂਰ ਟਰਾਈ ਕਰਿਓ ਤੁਸੀਂ ਆਪਦੇ ਘਰ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਫੁੱਲ ਵੀਡੀਓ ਦੇਖਣ ਲਈ। ਹਾਂਜੀ, ਇੱਕ ਮੈਂ ਇਹ ਗੱਲ ਜ਼ਰੂਰ ਦੱਸਣਾ ਚਾਹੂੰਗੀ ਵੀ ਜਿਨ੍ਹਾਂ ਦੇ ਹੈ ਨਾ ਛੋਟੀ ਉਮਰ 'ਚ, ਛੋਟੀ ਏਜ 'ਚ ਵਾਲ ਚਿੱਟੇ ਆ ਜਾਂਦੇ ਨੇ ਹੈ ਨਾ, ਵੀ ਜਦੋਂ ਕਿ ਹੈ ਨਾ ਉਮਰ ਵੀ ਨਹੀਂ ਹੁੰਦੀ, ਵੀ ਕਈ ਤਾਂ ਨਾ ਹੁਣ ਬੱਚਿਆਂ ਦੀ ਚੌਦਾਂ ਪੰਦਰਾਂ ਸਾਲ ਦੇ ਬੱਚਿਆਂ ਦੀ ਆਏ ਪਏ ਨੇਗੇ। ਹਾਂਜੀ, ਅਤੇ ਉਹਦੇ ਲਈ ਹੀ ਬਣਾਓ ਇਹ, ਪੈਂਤੀ ਸਾਲ ਤੋਂ ਛੋਟੀ ਉਮਰ ਦੇ ਹੀ ਵਰਤੋ, ਉਸ ਤੋਂ ਜ਼ਿਆਦਾ ਉਮਰ ਦੇ ਨਹੀਂ ਮੈਂ ਕਹਿ ਸਕਦੀ ਵੀ ਅਸਰ ਕਰਨਗੇ ਨਹੀਂ ਕਰਨਗੇ। ਹਾਂ, ਪੈਂਤੀ ਸਾਲ ਤੋਂ ਛੋਟੀ ਉਮਰ 'ਚ ਅਸੀਂ ਆਪ ਅਜਮਾਏ ਨੇ ਸਾਡੇ ਘਰ ਅਤੇ ਅਸਰ ਕਰਦੇ ਹੀ ਕਰਦੇ ਨੇ। ਹਾਂਜੀ, ਜਿਹੜੇ ਪੈਂਤੀ ਸਾਲ ਤੋਂ ਵੱਡੀ ਉਮਰ ਦੇ ਨੇ ਹੈ ਨਾ, ਉਹਨਾਂ ਲਈ ਨਾ ਇੱਕ ਮੈਂ ਹੋਰ ਵੀ ਦੇਖਿਆ ਸੀ ਹੈ ਨਾ, ਵੀ ਪੜ੍ਹਿਆ ਸੀਗਾ ਕਿਤੇ ਵੀ ਆਪਾਂ ਸਰ੍ਹੋਂ ਦਾ ਤੇਲ ਨਹੀਂ ਹੁੰਦਾ ਜਿਹੜਾ, ਸਰ੍ਹੋਂ ਦੇ ਤੇਲ ਦੇ ਤੁਸੀਂ ਚੋ ਦੋ ਚਮਚ ਹੈ ਨਾ ਆਪਣੇ ਮੂੰਹ ਦੇ ਵਿੱਚ ਰੱਖ ਲਓ ਅਤੇ ਹੈ ਨਾ ਵੀਹ ਤੋਂ ਪੱਚੀ ਮਿੰਟ ਉਹਨੂੰ ਮੂੰਹ ਦੇ ਵਿੱਚ ਰੱਖੋ, ਉਸ ਤੋਂ ਬਾਅਦ ਕੁਰਲੀ ਕਰ ਦਿਓ। ਡੇਲੀ ਇਹ ਕਰੋ ਦੋ ਮਹੀਨੇ, ਕਹਿੰਦੇ ਵੀ ਇਹ ਆਪਣਾ ਪੰਜਾਹ ਪਚਵੰਜਾ ਸਾਲ ਦੇ ਵਾਲ ਬੰਦੇ ਦੇ ਵੀ ਵਾਲ ਵੀ ਕਾਲੇ ਕਰ ਦਿੰਦੇ ਨੇਗੇ, ਵੀ ਜੇ ਆਪਾਂ ਇਹ ਤਰੀਕਾ ਅਪਣਾਈਏ, ਸਰ੍ਹੋਂ ਦੇ ਤੇਲ ਨੂੰ ਵੀਹ ਪੱਚੀ ਮਿੰਟ ਦੋ ਚਮਚ ਨੂੰ ਮੂੰਹ ਦੇ ਵਿੱਚ ਰੱਖਣਾ, ਬੋਲਣਾ ਨਹੀਂ ਉਦੋਂ, ਅਤੇ ਉਸ ਤੋਂ ਬਾਅਦ ਵੀਹ ਪੱਚੀ ਮਿੰਟਾਂ ਬਾਅਦ ਕੁਰਲੀ ਕਰ ਦਿਓ। ਹਰ ਰੋਜ਼ ਇਹ ਕੰਮ ਵੀ ਕਰੋ ਤੁਸੀਂ ਦੋ ਢਾਈ ਮਹੀਨੇ ਲਗਾਤਾਰ, ਅਤੇ ਕਹਿੰਦੇ ਉਹਨਾਂ ਦੇ ਵਾਲ ਕਾਲੇ ਹੋ ਜਾਂਦੇ ਨੇ। ਪਰ ਮੈਂ ਇਹ ਚੀਜ਼ ਅਜਮਾਈ ਨਹੀਂ, ਮੈਂ ਸੁਣਿਆ ਸੀ, ਮੈਂ ਤੁਹਾਨੂੰ ਆਖਿਆ, ਮੈਂ ਸੋਚਿਆ ਮੈਂ ਤੁਹਾਨੂੰ ਵੀ ਦੱਸ ਦਿਆਂ। ਪਰ ਹਾਂ, ਜਿਹੜਾ ਮੈਂ ਔਲਿਆਂ ਵਾਲੀ ਵੀਡੀਓ ਪਾਈ ਹੈ, ਉਹ ਮੈਂ ਆਪਦੇ ਘਰ ਖੁਦ ਅਸੀਂ ਅਜਮਾਈ ਹੋਈ ਹੈ। ਉਹ ਮੈਂ ਸ਼ਰਤੀਆ ਕਹਿੰਦੀ ਹਾਂ ਵੀ ਇਹ ਵਾਲ ਕਾਲੇ ਕਰਦਾ ਹੀ ਕਰਦਾ ਹੈ। ਧੰਨਵਾਦ ਜੀ।